ਕੀ ਨਾਂ ਆਪਣਾ?
ਇਹ ਮੇਰਾ ਨਾਮ ਹਰਨਾਮ ਸਿੰਘ।
ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਗੁਰਦੁਆਰਾ ਸਾਹਿਬ ਇੱਥੇ ਸੇਵਾ ਕਰ ਰਿਹਾ ਵਾਂ ਦੋ ਟਾਈਮ ਦੀ ਨਿਤਨੇਮ ਦੀ। ਨਿਸ਼ਕਾਮ ਸੇਵਾ ਕਰ ਰਿਹਾ ਵਾਂ ਵੀ ਇੱਥੋਂ ਮੈਂ ਲੈ ਸੀ ਕੁਛ ਵੀ।
ਠੀਕ ਹੈ, ਠੀਕ ਹੈ।
ਹਾਂ, ਤੇ ਬਾਕੀ ਇਹ ਗੱਲ ਆ ਵੀ ਇਹ ਜਦੋਂ ਸਾਡੇ ਪਿੰਡ ਬੱਝੇ ਆ ਨਾ ਮਹਿਸਮਪੁਰ, ਉਦੋਂ ਗੁਰਦੁਆਰਾ ਸਾਹਿਬ ਕੋਈ ਗ੍ਰੰਥੀ ਨਹੀਂ ਸੀ ਇੱਥੇ ਹੈਗਾ। ਤੇ ਉਦੋਂ ਸਾਡੇ ਪਿੰਡ ਦੇ ਜਿਹੜੇ ਵੱਡੇ ਮੋਹਤਬਰ ਸਾਡੇ ਬਜ਼ੁਰਗ ਸੀ, ਉਹ ਅੰਮ੍ਰਿਤਸਰ ਗਏ। ਅੰਮ੍ਰਿਤਸਰ ਗਏ ਤੇ ਉੱਥੇ ਜਾ ਕੇ ਇਹਨਾਂ ਬੇਨਤੀ ਕੀਤੀ ਤੇ ਉੱਥੋਂ ਫਿਰ ਇਹ ਸੰਤ ਜਿਹੜੇ ਸੀ, ਇਹਨੇ ਸਾਡੇ ਗੁਰਦੁਆਰਾ ਸਾਹਿਬ ਆਏ, ਪਿੰਡ ਵਾਲੇ, ਪਿੰਡ ਗੁਰਦੁਆਰੇ ਦੇ ਵਿੱਚ। ਤੇ ਉਹ ਫਿਰ ਉਹਨਾਂ ਨੇ ਇੱਥੇ ਸਾਡੇ, ਉਹਨਾਂ ਨੇ ਬੜੀ ਸੇਵਾ ਕੀਤੀ, ਸਾਰਾ ਜੀਵਨ ਹੀ ਇੱਥੇ ਬਤੀਤ ਕੀਤਾ। ਇਹਨਾਂ ਬਾਬਾ ਜੀ ਉਹਨਾਂ ਨੇ ਵਿਆਹ ਨਹੀਂ ਸੀ ਕਰਾਇਆ ਤੇ ਬਹੁਤ ਭਗਤੀ ਸੀ ਇਹਨਾਂ ਦੀ। ਐਸ ਥਾਂ ਜਗ੍ਹਾ ਦੇ ਉੱਤੇ ਜਿਹੜਾ ਵਾ ਵੀ ਬਾਬਾ ਜੀ ਜਦੋਂ ਸਮਾਏ ਨਾ, ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਇਹ ਜ਼ਮੀਨ ਜਿਹੜੀ ਉਹਨਾਂ ਦੇ ਨਾਂ ਵਾ। ਹਾਂਜੀ, ਤੇ ਇਹਨਾਂ ਦੀ ਬੜੀ ਅਪਾਰ ਕਿਰਪਾ ਵਾ। ਇੱਥੇ ਕੋਈ ਵੀ ਜੀਵ ਆ, ਸੱਚੇ ਦਿਲ ਦੇ ਨਾਲ ਆਪਣੇ ਆਣ ਕੇ ਤੇ ਕੋਈ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਦੇ ਨਾ, ਕੋਈ ਅਜੇ ਤੱਕ ਸਾਨੂੰ 45 ਸਾਲ ਹੋ ਗਏ ਸਾਲ ਕਰਦਿਆਂ ਨੂੰ। ਅਸੀਂ ਉਦੋਂ ਤੋਂ ਵੇਖ ਰਹੇ ਹਾਂ, ਜਦੋਂ ਦੇ ਅਸੀਂ ਹੋਸ਼ ਸੰਭਾਲੀ ਆ, ਵੀ ਕੋਈ ਨਿਰਾਸ਼ ਨਹੀਂ ਜਾਂਦਾ ਇੱਥੋਂ। ਬੜੀ ਅਪਾਰ ਕਿਰਪਾ ਮਹਾਰਾਜ ਦੀ। ਫਿਰ ਉਸ ਤੋਂ ਬਾਅਦ ਜਿਹੜੇ ਸਾਡੇ ਗੁਰੂ ਆ ਨਾ ਵਿਦਿਆ ਦੇ, ਬਾਬਾ ਨਰਾਇਣ ਸਿੰਘ ਜੀ, ਸੰਤ ਨਰਾਇਣ ਸਿੰਘ ਜੀ, ਉਹਨਾਂ ਨੇ ਜਦੋਂ ਫਿਰ ਇੱਥੇ ਗੁਰਦੁਆਰਾ ਸਾਹਿਬ ਤਿਆਰ ਹੋਇਆ ਨਾ, ਉਦੋਂ ਫਿਰ ਸੰਗਤਾਂ ਨੇ ਬੇਨਤੀ ਕੀਤੀ ਵੀ ਇੱਥੇ ਆਪਾਂ ਕੋਈ ਮੇਲਾ ਮਨਾਇਆ ਕਰੀਏ, ਕੋਈ ਦਿਨ ਮਨਾਇਆ ਕਰੀਏ। ਤੇ ਬਾਬਾ ਜੀ ਉਹਨਾਂ ਨੇ ਕਿਹਾ ਕਿ ਆਪਾਂ ਫਿਰ ਇੱਥੇ ਨਾ ਸ਼ਹੀਦੀ ਜੋੜ ਮੇਲਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਆਉਣ ਵਾਲਾ ਸੀ। ਤੇ ਉਦੋਂ ਤੋਂ ਲੈ ਕੇ ਤੇ ਇਹ ਆਪਾਂ ਨਾ 90 ਤੋਂ ਪਹਿਲਾਂ ਦੀ ਗੱਲ ਆ। ਤੇ ਉਦੋਂ ਤੋਂ ਲੈ ਕੇ ਤੇ ਇੱਥੇ ਸ਼ਹੀਦੀ ਜੋੜ ਮੇਲਾ ਜਿਹੜਾ ਵਾ ਉਹ ਮਨਾਏ ਜਾ ਰਹੇ ਹਰ ਸਾਲ ਬੜੀ ਚੜ੍ਹਦੀ ਕਲਾ ਦੇ ਨਾਲ ਇੱਥੇ ਕਿਰਪਾ ਤੇ ਸੱਚੇ ਪਾਤਸ਼ਾਹ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਤੇ ਬੜੀ ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਆਪਣੀ ਮਿਹਰ ਰੱਖਣ, ਪਰਮਾਤਮਾ ਪਰਮੇਸ਼ਰ ਸੰਗਤਾਂ ਤੇ, ਤੇ ਨਾਮ ਦੇ ਨਾਲ ਜੋੜ ਕੇ ਰੱਖਣ, ਨਾਮ ਦੀ ਵਰਖਾ ਕਰਨ, ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।